ਚੱਕੋ, ਚੱਕੋ, ਚੱਕੋ ਜੀ। ਧੁੱਪ, ਧੁੱਪ, ਧੁੱਪ।
ਦਰੀ ਹੈ।
ਮਿੱਟੀ ਦੀ ਮੁੱਠ ਲੈ ਕੇ ਮਨਸਾ ਜਿਉਂ ਜਿਉਂ ਚੜ੍ਹਦੀ ਜਾਵੇ।
ਓ ਮਿੱਟੀ ਦੀ ਮੁੱਠ ਲੈ ਕੇ ਮਨਸਾ ਜਿਉਂ ਜਿਉਂ ਚੜ੍ਹਦੀ ਜਾਵੇ।
ਆਪ ਨਿਰੰਜਣ ਹੁਕਮ ਜੋ ਕੀਤਾ ਜਲ ਮੇ ਦਿਓ ਖਿਲਾਰੇ।
ਆਪ ਨਿਰੰਜਣ ਹੁਕਮ ਜੋ ਕੀਤਾ ਜਲ ਮੇ ਦਿਓ ਖਿਲਾਰੇ।
ਆਪ ਨਿਰੰਜਣ ਹੁਕਮ ਜੋ ਕੀਤਾ ਜਲ ਤੋਂ ਥਲ ਬਣਾਵੇ।
ਆਪ ਨਿਰੰਜਣ ਹੁਕਮ ਜੋ ਕੀਤਾ ਜਲ ਤੋਂ ਥਲ ਬਣਾਵੇ।
ਤੋਲੇ ਦੇ ਸਿਰ ਭਾਰ ਟਿਕਾਇਆ ਕਲਾ ਰਖਾ ਲਈ ਪੂਰੇ।
ਓ ਤੋਲੇ ਦੇ ਸਿਰ ਭਾਰ ਟਿਕਾਇਆ ਕਲਾ ਰਖਾ ਲਈ ਪੂਰੇ।
ਬਾਸ਼ਕ ਨਾਗਾ ਜੋਤੀ ਸਾਜਾ ਧਰਤੀ ਨੂੰ ਕੁੰਡਲ ਪਾਵੇ।
ਬਾਸ਼ਕ ਨਾਗਾ ਜੋਤੀ ਸਾਜਾ ਧਰਤੀ ਨੂੰ ਕੁੰਡਲ ਪਾਵੇ।
ਓ ਨਾਗਾ ਜੋਗੀ ਸਾਜਾ, ਧਰਤੀ ਨੂੰ ਕੁੰਡਲ ਪਾਵੇ।
ਕਾਸ਼ਕ ਨਾਗਾ ਜੋਗੀ ਸਾਜਾ, ਧਰਤੀ ਨੂੰ ਕੁੰਡਲ ਪਾਵੇ।
ਚੰਦ ਸੂਰਜ ਦੋ ਜੀਵਟ ਸਾਜੇ, ਚੰਦ ਸੂਰਜ ਦੋ ਜੀਵਟ ਸਾਜੇ, ਦਿਨ ਤੇ ਰਾਤ ਬਣਾਵੇ।
ਚੰਦ ਸੂਰਜ ਦੋ ਜੀਵਟ ਸਾਜੇ, ਦਿਨ ਤੇ ਰਾਤ ਬਣਾਵੇ।
ਈਸ਼ਰ ਬਰਮਾ ਡੋਰੂ ਸਾਜੇ, ਬ੍ਰਾਹਮਣ ਤਾਲ ਵਜਾਵੇ।
ਈਸ਼ਰ ਬਰਮਾ ਡੋਰੂ ਸਾਜੇ, ਬ੍ਰਾਹਮਣ ਤਾਲ ਵਜਾਵੇ।
ਈਸ਼ਰ ਬਰਮਾ ਡੋਰੂ ਸਾਜੇ, ਬ੍ਰਾਹਮਣ ਤਾਲ ਵਜਾਵੇ।
ਈਸ਼ਰ ਡੋਰੂ ਸਾਜੇ, ਬ੍ਰਾਹਮਣ ਤਾਲ ਵਜਾਵੇ।
ਬਈ ਕਾਤਲ ਪੂਤਨਾ ਮਈਆ ਬਾਛਲ, ਬ੍ਰਾਹਮਣ ਮੇਂਦਾ ਦਿੱਤਾ।
ਕਾਤਲ ਮਾਤਾ ਬਾਛਲ, ਬ੍ਰਾਹਮਣ ਮੇਂਦਾ ਦਿੱਤਾ।
ਬਈ 160 ਬ੍ਰਾਹਮਣ ਲਿਆਣ ਬਠਾਲੇ, ਖੀਰ ਖੰਡੇ ਅਵਲੇਟਾ।
160 ਬ੍ਰਾਹਮਣ ਨਾਲ ਬਠਾਲੇ, ਖੀਰ ਖੰਡੇ ਅਵਲੇਟਾ।
ਬਈ ਮਈਆ ਬਾਛਲ ਦਸਣਾ ਦੇਵੇ, ਕਈ ਸੌ ਵੰਡੇ ਰੂਪਾ।
ਮਈਆ ਬਾਛਲ ਦਸਣਾ ਦੇਵੇ,
ਉਹ ਵੰਡੇ ਬਈ ਰੂਪਾ ਚਾਂਦੀ ਦੇ ਬਰੋਬਰ ਮੂਲ ਨ ਮਿਲਦੇ ਪੁੱਤਾ।
ਰੂਪਾ ਚਾਂਦੀ ਦੇ ਬਰੋਬਰ ਮੂਲ ਨ ਮਿਲਦੇ ਰੂਪਾ।
ਬਈ ਰੂਪਾ ਚਾਂਦੀ ਦੇ ਬਰੋਬਰ ਮੂਲ ਨ ਮਿਲਦੇ ਪੁੱਤਾ।
ਰੂਪਾ ਚਾਂਦੀ ਦੇ ਬਰੋਬਰ ਮੂਲ ਨ ਮਿਲਦੇ ਰੂਪਾ।
ਬਈ ਸੋਨੇ ਦੇ ਵਰ ਦੇਵਾਂ ਵੇ ਨਾਥਾ, ਜੇ ਵਰ ਆਵੇ ਅੱਛਾ।
ਉਹ ਸੋਨੇ ਦੇ ਵਰ ਦੇਵਾਂ ਨਾਥਾ, ਜੇ ਵਰ ਆਵੇ ਅੱਛਾ।
ਬਈ ਕਿਲਕਾ ਤੀਰ ਸਮਾਇਓ, ਚੇਲਿਓ ਪਾਇਓ
ਨਰਮੇ ਧਾਗੇ। ਉਹ ਕਿਲਕਾ ਤੀਰ ਸਮਾਇਓ, ਚੇਲਿਓ ਪਾਇਓ ਨਰਮੇ ਧਾਗੇ।
ਚੇਲੇ ਪੁੱਟਦੇ ਕੋਲ ਨਾਥਾ, ਕਿਸ ਵੱਲ ਕਰੇ ਬਹਾਨੇ।
ਚੇਲੇ ਪੁੱਟਦੇ ਕੋਲ ਨਾਥਾ, ਕਿਸ ਵੱਲ ਕਰੇ ਬਹਾਨੇ।
ਇੱਕ ਮਾਇਆ ਸਤਵੰਤੀ ਕਹੀਏ, ਅੰਤ ਪਰੋਸਣ ਜਾਣਾ।
ਉਹ ਇੱਕ ਮਾਇਆ ਸਤਵੰਤੀ ਕਹੀਏ, ਅੰਤ ਪਰੋਸਣ ਜਾਣਾ।
ਉਹ ਦਿੱਲੀ ਦੀ ਰਾਜਧਾਨੀ ਕਹੀਏ, ਗਣ ਮਾਰੂ ਦੀ ਰਾਣੀ।
ਉਹ ਦਿੱਲੀ ਦੀ ਰਾਜਧਾਨੀ ਕਹੀਏ, ਗਣ ਮਾਰੂ ਦੀ ਰਾਣੀ।
ਉਹ ਕੱਚੇ ਧਾਗੇ ਪਾਣੀ ਭਰਦੀ, 9 ਲੱਖ ਚੇਲਾ ਨਾਵੇ।
ਉਹ ਕੱਚੇ ਧਾਗੇ ਪਾਣੀ ਭਰਦੀ, 9 ਲੱਖ ਚੇਲਾ ਨਾਵੇ।
ਕੈ ਗਜ ਦਾ ਤੇਰਾ ਕਿਲਕਾ ਗੁਰੂਆ, ਕੈ ਗਜ ਲੱਗਦੇ
ਧਾਗੇ। ਉਹ ਕੈ ਗਜ ਦਾ ਤੇਰਾ ਕਿਲਕਾ ਗੁਰੂਆ।
ਗਜ ਲੰਘਦੇ ਧਾਗੇ।
ਅੱਠ ਗਜ ਦਾ ਕਿਲਕਾ ਕਹੀਏ, ਨੌ ਗਜ ਲੰਘਦੇ ਧਾਗੇ।
ਉਹ ਅੱਠ ਗਜ ਦਾ ਕਿਲਕਾ ਕਹੀਏ, ਨੌ ਗਜ ਲੰਘਦੇ ਧਾਗੇ।
ਗਲ ਗੁਰੂ ਦੇ ਕਿਲਕਾ ਸੋਹੇ, ਸੀਤਾ ਨਰਮੇ ਧਾਗੇ।
ਉਹ ਗਲ ਗੁਰੂ ਦੇ ਕਿਲਕਾ ਸੋਹੇ, ਸੀਤਾ ਨਰਮੇ ਧਾਗੇ।
ਪੈਰ ਖੜਾ ਮਾਰਨ ਕਲੀਆਂ, ਗਲ ਮੋਰਾਂ ਦੀ ਮਰਦਾਨੀ।
ਉਹ ਪੈਰ ਖੜਾ ਮਾਰਨ ਕਲੀਆਂ, ਗਲ ਮੋਰਾਂ ਦੀ ਮਰਦਾਨੀ।
ਰੂਪੇ ਦੀ ਗਲ ਸਿੰਘੀ ਸੋਹੇ, ਸੋਨੇ ਬੰਦ ਪਿਆਲੇ।
ਉਹ ਰੂਪੇ ਦੀ ਗਲ ਸਿੰਘੀ ਸੋਹੇ, ਸੋਨੇ ਬੰਦ ਪਿਆਲੇ।
ਰੂਪੇ ਦੀ ਗਲ ਸਿੰਘੀ ਸੋਹੇ, ਸੋਨੇ ਬੰਦ ਪਿਆਲੇ।
ਉਹ ਰੂਪੇ ਦੀ ਗਲ ਸਿੰਘੀ ਸੋਹੇ, ਸੋਨੇ ਬੰਦ ਪਿਆਲੇ।
ਮਜਲੀ ਮਜਲੀ ਗੁਰੂਆ ਨਾਥਾ ਗੰਗਾ ਡੇਰੇ ਲਾਏ।
ਉਹ ਮਜਲੀ ਮਜਲੀ ਗੁਰੂਆ ਨਾਥਾ ਗੰਗਾ ਡੇਰੇ ਲਾਏ।
ਸੁੱਤੀ ਗੰਗਾ ਜਾਗੇ ਹੈ ਨਾ ਗਹਿਰਾ ਨਾਦ ਵਜਾਵੇ।
ਉਹ ਸੁੱਤੀ ਗੰਗਾ ਜਾਗੇ ਹੈ ਨਾ ਗਹਿਰਾ ਨਾਦ ਵਜਾਵੇ।
ਸੁਰਤ ਮਸਰਤੀ ਗੰਗਾ ਉੱਠੀ, ਅੰਗ ਲਪੇਟੇ ਕਾਇਆ।
ਉਹ ਸੁਰਤਾ ਸੁਰਤੀ ਗੰਗਾ ਉੱਠੀ, ਅੰਗ ਲਪੇਟੇ ਕਾਇਆ।
ਉਹ ਅੱਧੀ ਰਾਤ ਨੂੰ ਕਿਸਲੇ ਪਹਿਰੇ ਤਾਂ ਤੂੰ ਮੇਰੇ ਆਇਆ।
ਉਹ ਅੱਧੀ ਰਾਤ ਨੂੰ ਮੇਰੇ ਪਹਿਰੇ ਤਾਂ ਤੂੰ ਮੇਰੇ ਆਇਆ।
ਜੇ ਤੂੰ ਮਾਤਾ ਸੁਮਤ ਕਹੀਏ, ਬੇੜਾ ਪਾਰ ਲਗਾਇਓ।
ਉਹ ਜੇ ਤੂੰ ਮਾਤਾ ਸੁਮਤ ਕਹੀਏ, ਬੇੜਾ ਪਾਰ ਲਗਾਇਓ।
ਉਹ ਬੇੜੀ ਹੈ ਨਾ ਬੰਨਣੀ ਵੇ ਨਾਥੋ, ਕਿਸ ਵਿਧ ਪਾਰ ਲਗਾਵਾਂ।
ਉਹ ਬੇੜੀ ਹੈ ਨਾ ਬੰਨਣੀ ਵੇ ਨਾਥਾ, ਕਿਸ ਵਿਧ ਪਾਰ ਲਗਾਵਾਂ।
ਉਹ ਜੇ ਤੂੰ ਪਾਰ ਲਗਾਵੇਂ ਹੈ ਨਾ, ਤੈਨੂੰ ਮੈਂ ਨਿੰਦ ਕੇ ਜਾਵਾਂ।
ਉਹ ਜੇ ਤੂੰ ਪਾਰ ਲਗਾਵੇ ਹੈ ਨਾ, ਤੈਨੂੰ ਨਿੰਦ ਕੇ ਜਾਵਾਂ।
ਉਹ ਨੌਵੇਂ ਦੇ ਦਰਗਾਹ ਬਗੇਲੀ, ਗੋਡੇ ਨੀਰ ਚਲਾਵੇ।
ਉਹ ਨੌਵੇਂ ਦੇ ਦਰਗਾਹ ਬਗੇਲੀ, ਗੋਡੇ ਨੀਰ ਚਲਾਵੇ।
ਪਹਿਲਾ ਗੁਰੂ ਗੋਰਖ ਲੰਘਦਾ ਨੌਆਂ ਨਾਥਾਂ ਨਾਲੇ।
ਉਹ ਪਹਿਲਾ ਗੁਰੂ ਗੋਰਖ ਲੰਘਦਾ ਨੌਆਂ ਨਾਥਾਂ ਨਾਲੇ।
900 ਗੋਪੀ 900 ਚੁੱਕਦੀ ਗੋਰਖ ਨਾਲ ਲਗਾਵੇ।
ਉਹ 900 ਗੋਪੀ 900 ਚੁੱਕਦੀ ਗੋਰਖ ਨਾਲ ਲਗਾਵੇ।
ਮਗਰੋਂ ਪੀਰ 52 ਲੰਘਦੇ 64 ਜੋਗਣ ਨਾਲੇ।
ਉਹ ਮਗਰੋਂ ਪੀਰ 52 ਲੰਘਦੇ 64 ਜੋਗਣ ਨਾਲੇ।
ਉਹ ਮਗਰੋਂ ਸਿੱਧ ਕਨੇਰੀ ਲੰਘਦਾ ਲਾਲਚ ਨਾ ਲਹਿਰਾਵੇ।
ਉਹ ਮਗਰੋਂ ਸਿੱਧ ਮੇਰੀ ਤਨ ਦਾ ਲਾਲ ਝੰਡਾ ਲਹਿਰਾਵੇ।
ਲਹਿਰਾਵੇ ਮੇਰਿਆ, ਤੂੰ ਮਾਤਾ ਸਤਵੰਤੀ ਧੀਏ, ਭੁੱਖਿਆਂ ਨੂੰ ਭੋਜਨ।
ਉਹ ਦੇ ਮੇਰਿਆ, ਜੇ ਤੂੰ ਸੰਗ ਮੰਗਦੀ ਹੈਗੀ ਮਾਇਆ, ਭੁੱਖਿਆਂ ਨੂੰ ਭੋਜਨ।
ਭੋਜਨ ਹੈ ਨਾ ਮੇਰੇ ਪਤਨੀ, ਪੀ ਲਓ ਨੀਰ ਪਿਆਏ।
ਉਹ ਭੋਜਨ ਹੈ ਨਾ ਮੇਰੀ ਪਤਨੀ, ਪੀ ਲਓ ਨੀਰ ਪਿਆਏ।
ਬਈ ਦਿਨ ਰਹਿੰਦੇ ਤੇ ਚਲਾ ਜਵਾਈਆਂ, ਗੌਰੀ ਦਹੀਂ ਜਮਾਵੇ।
ਉਹ ਦਿਨ ਰਹਿੰਦੇ ਤੇ ਚਲਾ ਜਮਾਈਆਂ, ਗੌਰੀ ਦਹੀਂ ਜਮਾਵੇ।
ਉਹ ਭਰ ਭਰ ਚੁੱਕੀਆਂ ਸਾਧਨ ਪੀਪੀਆਂ, ਤੂੰ ਸਤਵੰਤੀ ਮਾਇਆ।
ਉਹ ਭਰ ਭਰ ਚੁੱਕੀਆਂ ਸਾਧਨ ਪੀਪੀਆਂ, ਤੂੰ ਸਤਵੰਤੀ ਮਾਇਆ।
ਤੇ ਭਰ ਭਰ ਚੁੱਕੀਆਂ ਸਾਧਨ ਪੀਪੀਆਂ, ਤੂੰ ਸਤਵੰਤੀ ਮਾਤਾ।
ਉਹ ਭਰ ਭਰ ਚੁੱਕੀਆਂ ਸਾਧਨ ਪੀਪੀਆਂ, ਤੂੰ ਸਤਵੰਤੀ ਮਾਇਆ।
ਉਹ ਮਜਲੀ ਮਜਲੀ ਗੁਰੂਆ ਵੇ ਨਾਥਾ, ਬਾਗੀਂ ਡੇਰੇ ਲਾਏ।
ਉਹ ਮਜਲੀ ਮਜਲੀ ਗੁਰੂਆ ਨਾਥਾ, ਬਾਗੀਂ ਡੇਰੇ ਲਾਏ।
ਉਹ ਮਜਲੀ ਮਜਲੀ ਗੁਰੂਆ ਨਾਥਾ, ਬਾਗੀਂ ਡੇਰੇ ਲਾਏ।
ਉਹ ਮਜਲੀ ਮਜਲੀ ਗੁਰੂਆ ਨਾਥਾ, ਬਾਗੀਂ ਡੇਰੇ ਲਾਏ।
ਉਹ ਉੱਚੇ ਤੰਬੂ ਜਰਦ ਕਨਾਤਾਂ, ਰੇਸ਼ਮ ਲੜੀਆਂ ਪਾਵੇ।
ਉਹ ਉੱਚੇ ਤੰਬੂ ਜਰਦ ਕਨਾਤਾਂ, ਰੇਸ਼ਮ ਲੜੀਆਂ ਲਾਵੇ।
ਉਹ ਉੱਚੇ ਤੰਬੂ ਜਰਦ ਕਨਾਤਾਂ, ਰੇਸ਼ਮ ਲੜੀਆਂ ਪਾਵੇ।
ਉੱਚੇ ਤੰਬੂ ਜਰਦ ਕਨਾਤਾਂ, ਰੇਸ਼ਮ ਲੜੀਆਂ ਲਾਵੇ।
ਖਾਣੇ ਦੁੱਧੋਂ ਪਾਣੀ, ਗਾਉਣ ਵਾਲਿਆਂ ਗਾਉਣਾ ਮਨ ਕੇ, ਖਾਣ ਵਾਲਿਆਂ ਨੰਗਿਆਂ ਨੂੰ ਦੇ ਦੇ ਕੱਪੜੇ।
ਮੈਂ ਵੀ ਬੋਤਲ ਧੋਤੀ ਬਰਤਨ ਕੱਲ੍ਹ।
ਗਿਆਨ ਨਾਨਕ ਦੇ ਕਾ ਯਾਦਾ, ਨਾਨਕ ਦੇ ਸਮਾਨ ਅੱਠ ਕੁਲਾਂ ਨਾਗਾਂ ਦੀ ਅੰਸ਼ ਵਿੱਚ ਸਿਮਰਾ ਸਾਹਿਬਾਂ ਦਾ ਕਲਗੀ ਰਹੀ ਰੰਗਾ, ਰਾਜੇ ਜੈਮਲ ਕਾ ਬੇਟਾ, ਅਮਰ ਕਾ ਪੋਤਾ, ਧਰਮ ਕਾ ਪੂਤ, ਗਊ ਗਰੀਬ ਕਾ ਪਿੱਤ ਭਾਈ, ਮਈਆ ਬਾਦਸ਼ਾਹ ਕਾ ਲਾਡਲਾ, ਜਾਣੇ ਸ੍ਰੀ ਜੰਡ ਪਾਉਣੀ ਸ਼ੇਰ ਕੇ ਸਾਚੀ ਸੱਚੀ ਸਰਕਾਰ, ਲੱਖਾਂ ਜੀਵਾਂ ਵਾਲਿਆਂ ਦਾ
ਮੇਰੀ ਗੋਲੀ ਜੀ ਆ।
ਗਰੀਬ ਤੇ ਨਜ਼ਰ ਕਰੇ, ਸੁੱਕੇ ਬਾਗ ਹਰੇ।
ਸੁਨੀਲ ਵਰਤਾ ਲਓ। ਬਾਅਦ ਚ ਵਰਤਾ ਲਿਓ ਜਾਂ।
ਉੱਥੇ ਹੀ ਜੰਡ ਪਾਵੇ। ਤੇਰੀਆਂ ਤੁਰਕੀਆਂ ਵਿੱਚ
ਸੱਚੇ ਪਾਤਸ਼ਾਹ
ਭਾਜੀ, ਆਹ ਪੱਖੇ ਦੀ ਹਵਾ ਇੱਧਰ ਨੂੰ ਜਾਂਦੀ ਹੈ, ਇਹਦੀ ਵੀ ਇੱਧਰ ਨੂੰ ਜਾਂਦੀ ਹੈ, ਉਹ ਪਰੇ ਨੂੰ ਕਰਕੇ ਉੱਧਰ ਲਾ ਦੇ।
ਧਰਮ ਕਾ ਪੀਰ, ਆਪ ਜੀ ਕੇ ਸਿੱਖਾਂ 1100,
3100।
3100 ਰੁਪਏ ਦੀ ਲੰਗਰਾਂ ਵਾਸਤੇ।
ਕੇਚੀ
ਭਾਵਨਾ ਨਾਲ ਸਿਮਰਿਆ।
ਉਹਨਾਂ ਦਾ ਭਰਾ ਹੈ ਕੇਚੀ।
ਪੂਰੀਆਂ ਕਰਨੀਆਂ।
ਤੇ ਪੱਪੂ ਜਿਹੜਾ, ਪੱਪੂ ਦਾ ਭਰਾ ਕਿਹੜਾ ਕੇਚੀ ਆ?
ਇਹ ਵੀ ਫੜ ਲੈਂਦਾ ਨਾਲੇ ਬਾਅਦ ਏਦਾਂ ਕਰਦੇ ਵਿੱਚ।
ਕੇਸ਼ ਕੁਮਾਰ ਦਾ ਹੋਵੇ।
ਕੇਚੀ ਦਾ ਨਾਮ ਲੈ ਲਈ ਵਿੱਚ। ਕੇਚੀ, ਕੇਚੀ ਦਾ।
ਉਹ ਕਿਸ ਬਿੰਨੇ ਓਏ, ਕਿਸ ਬਿੰਨੇ ਨੂੰ ਆਣੇ ਨੇ ਕੱਪੜੇ ਯਾਰ, ਉਸ ਨੂੰ ਐ ਰਾਮ ਰਾਮ ਬੋਲੀਏ ਓਏ ਰਾਮ।
ਮੰਗ ਦਿੱਤੀ ਵੇ, ਮੰਗ ਦਿੱਤੀ ਓ
ਯਾਰ ਦੌੜਿਆਂ ਦੇ ਨਾਲ,
ਚਿਲੀਆਂ ਦੌੜਿਆਂ ਨਾਲ ਮੰਗ ਦਿੱਤੀ
ਓ ਮੰਗ ਦਿੱਤੀ ਓਏ, ਮੰਗ ਦਿੱਤੀ ਓ ਯਾਰ ਜੋੜਿਆਂ ਦੇ ਨਾਲ, ਜਿਹਦੇ ਨਾਲ ਜੋੜਿਆਂ ਨਾਲ ਮੰਗ ਕੀਤੀ ਓਏ ਰਾਮ।
ਗਮਲਾ ਹੈਗਾ ਮਾਈ ਦਾ ਹੁੰਦਾ। ਚਲੋ ਫੜ ਲੈਂਦੇ ਫਿਰ ਏਦਾਂ ਹੀ।
ਚੱਲ, ਵਾਹ ਵਾਹ।
ਕੋਈ ਨਹੀਂ, ਕੋਈ ਨਹੀਂ।
ਹੌਲੀ ਹੌਲੀ ਦੇਖਣਾ।
ਮੈਂ ਪੁੱਤਰਾ।
ਓ ਪੁੱਤਰਾਂ ਜਾਂ ਵਾਲੀਆਂ ਦੇ ਓਏ ਮਾਣਿਆ ਬਥੇਰੇ ਵਸਦੀ ਓਏ ਦੁਨੀਆ ਮੇ। ਓ ਬਾਉਲੀ ਸਾਹਿਬ ਮੇਰਾ ਤਾਂ ਪੁੱਤਰਾਂ ਬਾਝੋਂ ਹੈ ਨਾ ਓਏ ਨਾਮ।
ਓ ਬਾਝ ਭਰਾਵਾਂ ਨਾਲੇ ਓਏ ਕਹਿਣਾ ਸੁਣਿਆ
ਵੀਰੋ ਓਏ ਬੰਦਿਓ।
ਓ ਬਾਉਲੀ ਸਾਹਿਬ ਮੇਰਾ ਤਾਂ ਪੁੱਤਰਾਂ ਬਾਝੋਂ
ਹੈ ਨਾ ਓਏ ਨਾਮ। ਓ ਕੱਚੀਆਂ ਜਾਂ ਗਲੀਆਂ ਕਾਹਨੂੰ ਓਏ ਤੋੜ ਦੁਹਾਈਆਂ ਬੇਟੇ ਓਏ ਮਾਲੀ ਦੇ। ਓ ਬਾਉਲੀ ਸਾਹਿਬ ਮੇਰਾ ਤਾਂ ਬੂਟੇ ਰੋਂਦੇ ਯਾਰੋ ਯਾਰ।
ਚੜ੍ਹ ਕੇ ਚੁਬਾਰੇ ਨਾਲੇ ਓਏ ਰਾਜ ਦਰਬਾਰੇ ਰੰਗੇ ਮਹਿਲਾਂ ਮੇ। ਓ ਬਾਉਲੀ ਸਾਹਿਬ ਮੇਰਾ ਤਾਂ ਘੜੀਓ ਸੁਕਾਵੇ ਕਾਲੇ ਕੇਸ।
ਓ ਚੜ੍ਹ ਕੇ ਚੁਬਾਰੇ ਨਾਲੇ ਓਏ ਰਾਜਾ ਦਰਬਾਰੇ ਰੰਗੇ ਮਹਿਲਾਂ ਮੇ। ਓ ਬਾਉਲੀ ਸਾਹਿਬ ਮੇਰਾ ਤਾਂ ਘੜੀਓ ਸੁਕਾਵੇ ਕਾਲੇ ਓਏ ਕੇਸ।
ਕੇਸ ਸੁਕਾਵੇ ਨਾਲੇ ਓਏ ਮਨ ਪਰਚਾਵੇ ਬੈਠੀ ਓਏ ਮਹਿਲਾਂ ਮੇ। ਓ ਬਾਉਲੀ ਸਾਹਿਬ ਮੇਰਾ ਤਾਂ ਬਿਜਲੀ ਲਿਸ਼ਕ ਕੇ ਮਾਰੂ ਦੇ ਦੇਸ।
ਓ ਕੇਸ ਸਜਾਵੇ ਨਾਲੇ ਓਏ ਮਨ ਪਰਚਾਵੇ ਬੈਠੀ ਓਏ ਮਹਿਲਾਂ ਮੇ। ਓ ਬਾਉਲੀ ਸਾਹਿਬ ਮੇਰਾ ਤਾਂ ਬਿਜਲੀ ਲਿਸ਼ਕ ਕੇ ਮਾਰੂ ਦੇ ਦੇਸ।
ਓ ਲੈ ਕੇ ਜਮਾਤਾਂ ਨਾਲੇ ਓਏ ਗੋਰਖ ਚੱਲਿਆ ਸਾਦਾ ਓਏ ਸ਼ਿਵਾਜੀ। ਓ ਬਾਉਲੀ ਸਾਹਿਬ ਮੇਰਾ ਤਾਂ ਆ ਜਾਂਦਾ ਟਿੱਲੇ ਜੀ ਦੇ ਕੋਲ।
ਓ ਲੈ ਕੇ ਜਮਾਤਾਂ ਨਾਲੇ ਓਏ ਗੋਰਖ ਚੱਲਿਆ ਸਾਦਾ ਸ਼ਿਵਾਜੀ। ਓ ਬਾਉਲੀ ਸਾਹਿਬ ਮੇਰਾ ਤਾਂ ਜਾਂਦਾ ਟਿੱਲੇ ਜੀ ਦੇ ਓਏ ਬਾਲ।
ਰਾਣੇ ਜਾਂ ਨੀਲੇ ਨਾਲੇ ਓਏ ਰਾਣਾ ਬਟਾਲਿਆ ਸੇਵਾ ਦੇ ਡੋਲੇ ਨੂੰ। ਓ ਬਾਉਲੀ ਸਾਹਿਬ ਮੇਰਾ ਤਾਂ ਚੇਲੇ ਬਟਾਲੇ ਕਹਿੰਦਾ ਓਏ ਨਾਲ।
ਓ ਸਦਾ ਸ਼ੇਵਾ ਨਾਲੇ ਓਏ ਰਾਣਾ ਬਟਾਲੇ ਸੇਵਾ ਦੇ ਡੋਲੇ ਨੇ। ਓ ਬਾਉਲੀ ਸਾਹਿਬ ਮੇਰਾ ਤਾਂ ਚੇਲੇ ਬਟਾਲੇ ਕਹਿੰਦਾ ਓਏ ਨਾਲ।
ਹੁਕਮ ਕੀਤਾ ਨਾਲੇ ਓਏ ਉੱਡਣਾ ਖਟੋਲੇ ਸੇਵਾ ਦੇ ਡੋਲੇ ਨੂੰ। ਬਾਉਲੀ ਸਾਹਿਬ ਮੇਰਾ ਤਾਂ ਓ ਚਾਲ ਨਦੀਆਂ ਪੈਂਦਾ ਓਏ ਪਾਰ।
ਓ ਹੁਕਮ ਜੋ ਕੀਤਾ ਨਾਲੇ ਓਏ ਉੱਡਣਾ ਖਟੋਲੇ ਸੇਵਾ ਦੇ ਡੋਲੇ ਨੂੰ। ਓ ਬਾਉਲੀ ਸਾਹਿਬ ਮੇਰਾ ਤਾਂ ਹੋ ਚਾਲ ਕਹਿੰਦਾ ਨਦੀਆਂ ਓਏ ਪਾਰ।
ਉੱਡਦਾ ਜਾ ਉੱਡਦਾ ਵੇ ਨਾਲੇ ਓਏ ਕਾਲੂ ਪਹੁੰਚਾ ਕਾਲੂ ਦੇ ਦੇਸਾਂ ਮੇ।
ਓ ਬੋੜੀ ਸਾਹਿਬ ਮੇਰਾ ਤਾਇਆ ਜਾਂਦਾ ਕਾਰੂ ਵਾਲੇ ਓਏ ਦੇਸ। ਉੱਡਦਾ ਜਾ ਉੱਡਦਾ ਨਾਲੇ ਓਏ ਕਾਰੂ ਪਹੁੰਚਾ ਕਾਰੂ ਦੇ ਦੇਸਾਂ ਮੇ। ਓ ਬੋੜੀ ਸਾਹਿਬ ਮੇਰਾ ਤਾਇਆ ਪਹੁੰਚਾ ਕਾਰੂ ਵਾਲੇ ਓਏ ਦੇਸ।
ਮਹਿਲਾਂ ਦੇ ਉੱਪਰ ਨਾਲੇ ਓਏ ਗੇੜੀਆਂ ਲਾਵੇ ਢੋਲਾ ਓਏ ਸ਼ੇਵਾਂ ਦਾ। ਓ ਬੋੜੀ ਸਾਹਿਬ ਮੇਰਾ ਤਾਂ ਗੇੜੀਆਂ ਲਾਵੇ ਬਾਰੋ ਬਾਰ।
ਓ ਮਹਿਲਾਂ ਦੇ ਉੱਪਰ ਨਾਲੇ ਓ ਗੇੜੀਆਂ ਲਾਵੇ ਢੋਲਾ ਓ ਸ਼ੇਵਾਂ ਦਾ। ਓ ਬੋੜੀ ਸਾਹਿਬ ਮੇਰਾ ਤਾਂ ਗੇੜੀਆਂ ਲਾਵੇ ਬਾਰੋ ਬਾਰ।
ਹੁਕਮ ਕੀਤਾ ਨਾਲੇ ਓਏ ਸ਼ੇਵਾਂ ਦੇ ਢੋਲੇ, ਸ਼ੇਵਾਂ ਦੇ ਢੋਲੇ ਨੂੰ। ਓ ਬੋੜੀ ਸਾਹਿਬ ਮੇਰਾ ਤਾਂ ਜਾ ਕੇ ਬਾਗਾਂ ਦੇ ਬਾਰ।
ਇੱਥੇ ਰੱਖ ਦਿਓ, ਇੱਥੇ ਸੈਂਟਰ 'ਚ। ਇੱਥੇ ਰੱਖ ਦਿਓ। ਆਈ।
ਓ ਹੁਕਮ ਜੋ ਕੀਤਾ ਨਾਲੇ ਓਏ ਉੱਡਦਾ ਡੋਲੇ ਸ਼ੇਵਾਂ ਦੇ ਡੋਲੇ ਨੂੰ। ਓ ਬੋੜੀ ਸਾਹਿਬ ਮੇਰਾ ਤਾਂ ਉਤਰੋ ਬਾਗਾ ਜੀ ਦੇ ਓਏ ਬਾਰ।
ਨਾਲੇ ਜਾ ਬਾਗੇ ਨਾਲੇ ਓਏ ਲੈ ਤਾਰਾ ਉੱਡਣ ਡੋਲੇ ਨੇ। ਓ ਬੋੜੀ ਸਾਹਿਬ ਮੇਰਾ ਤਾਂ ਉਤਰੇ ਬਾਗਾ ਜੀ ਦੇ ਬਾਰ।
ਓ ਕਾਲੇ ਜਾਂ ਬਾਗੀ ਨਾਲੇ ਓਏ ਤਾਰਾ ਸ਼ੇਵਾਂ ਦੇ ਡੋਲੇ ਨੇ। ਓ ਬੋੜੀ ਸਾਹਿਬ ਮੇਰਾ ਤਾਂ ਉਤਰੇ ਬਾਗਾ ਜੀ ਦੇ ਓਏ ਬਾਰ।
ਚਲੋ ਕਰੋ ਜੀ।
ਦੇਵਾ ਆਦ ਕੁਆਰੀ, ਬੱਗਿਆਂ ਸ਼ੇਰਾਂ ਵਾਲੀ, ਚੜੇ ਸ਼ੇਰ ਕਰੇ ਸਵਾਰੀ, ਬੈਠ ਘੁੰਮਣ ਤੇ ਨਿਆਨ ਵੇਲੇ, ਛਾਣੇ ਦੁੱਧੋਂ ਪਾਣੀ।
ਹਾਂਜੀ, ਇਹਨਾਂ ਕੋਈ ਐਤ ਕੀਤੀ ਦੇਖਣੀ ਮੈਂ ਮਾਂ
ਉਹ ਗਾਣ ਵਾਲਿਆਂ ਗਾਣਾ ਬਖਸ਼ੇ, ਪੜ੍ਹਨ ਵਾਲਿਆਂ ਬਾਣੀ, ਨੰਗਿਆਂ ਨੂੰ ਦੇਵੇ ਕੱਪੜੇ, ਦੇਵਾ ਭੁੱਖਿਆਂ ਭੋਜਨ ਪਾਣੀ। ਗੁੱਗਾ ਸ਼ਵਾਨ ਮਾਰੂ ਦੇਸ ਕਰ ਜਾਦਾ, ਮਾਰੂ ਦੇਸ ਸੁਆਮਣਾ, ਤੁਮ ਬੈਠੇ ਪਲੰਗ ਢਾ, ਅੱਠ ਕੁਲਾਂ ਨਾਗਾਂ ਦੀਆਂ ਸਵਈਏ ਚੌਂਕੀ ਭਰਦੇ ਆ। ਸਿਰ ਮੜਾਸਾ ਸਾਲ ਦਾ, ਕਲਗੀ ਰਹੀ ਰੰਗ ਲਾ, ਚੰਨਣ ਰੁੱਖ ਸੁਹਾਵਾ, ਨਾਗ ਰਹੇ ਵਰਕਾ। ਰਾਜੇ ਜੈਮਲ ਕਾ ਬੇਟਾ, ਉਮਰ ਕਾ ਪੋਤਾ, ਰਤਨ ਹਾਜੀ ਕਾ ਮੁਰੀਦ, ਧਰਮ ਕਾ ਪੀਰ, ਗਊ ਗਰੀਬ ਕਾ ਪਿਰਤਪਾਲ, ਮਈਆ ਬਾਸ਼ਲ ਦਾ ਲਾਡਲਾ, ਰਾਣੀ ਸਿਲੀਅਰ ਦਾ ਸੁਹਾਗ, ਜਦ ਬੌੜੀ ਛੇੜ ਕੇ ਨੀਲਮ ਮਾਤੇ ਆਈ ਪੀਰ ਬਾਦਸ਼ਾਹ। ਭੈਰੋਂ ਜਤੀ ਹਟੀ ਤਪੀ, ਭੈਰੋਂ ਪੈਰੀ ਪੌੜੀਆਂ, ਸੋਨੇ ਦਾ ਡੰਡਾ, 900 ਜੋਗੀ ਮੋਹਰੇ ਚਲੰਦਾ, ਮਾਈ ਕਾਲਕਾਂ ਦਾ ਜਾਇਆ, ਤੋਈ ਸੁਲੇਮਾਨ ਦੀ। ਭੈਰੋਂ ਜਤੀ ਹਟੀ ਤਪੀ, ਪੀਰੋ ਫਕੀਰੋ, ਸਾਧੂ ਸੰਤੋ, ਬਜ਼ੁਰਗੋ, ਭੁੱਲਿਓ ਚੁੱਕਿਓ। ਆਦ ਬ੍ਰਹਮਾ ਆਦ ਵਿਸ਼ਨੂੰ ਸ਼ਿਵ ਗੰਗਾ, ਸ਼ਿਵ ਸ਼ੰਕਰ ਸ਼ਿਵ ਭੋਲੇਨਾਥ, ਸਿੱਧਨਾਥ ਸਿੱਧ ਜੋਗੀ ਸਿੱਧ ਬਾਬਾ ਬਾਲਕਨਾਥ, ਜਗਨਨਾਥ ਸੁਆਮੀ ਔਧਨਾਥ ਕਾ ਚੇਲਾ, ਸਿੱਧਾਂ ਕਾ ਵਰਦਾਈ, ਵਰਤੀ ਕਲਾ ਸਫਾਈ। ਗੁਫਾ ਹੈ ਤਾਂ ਬੌੜੀ, ਤਲਾਈ ਹੈ ਤਾਂ ਬੌੜੀ ਪੀਰ ਪਾਤਸ਼ਾਹ। ਵਾਸ ਖਿਦਰ ਮੌਤ ਦੀ ਜਿੰਦਾ ਪੀਰ, ਝੰਡੇ ਪੱਤ ਦੀ ਨਜ਼ਰ ਕਰਿਓ ਬਾਬਾ ਜੀ ਆਪਣੀ, ਮਿਹਰ ਭਰਿਆ ਹੱਥ ਰੱਖਿਓ ਸੱਚੇ ਪਾਤਸ਼ਾਹ। ਪੀਰੋ ਫਕੀਰੋ, ਸਾਧੂ ਸੰਤੋ, ਬਜ਼ੁਰਗੋ, ਤੁਹਾਡੇ ਅੱਗੇ ਬੰਦਨਾ ਬੇਨਤੀ ਮਹਾਰਾਜ ਸੱਚੇ ਪਾਤਸ਼ਾਹ। ਲੜਕੇ ਸੱਚੇ ਪਾਤਸ਼ਾਹ ਸੋਢੀ ਸਾਹਿਬ ਦੇ ਘਰੋਂ ਮਹਾਰਾਜ 11,000 ਰੁਪਏ ਦੀ ਅਰਦਾਸ, 21,000 ਰੁਪਏ ਦੀ ਅਰਦਾਸ ਵਾ ਪੀਰੋ ਫਕੀਰੋ।
21।
ਆਪ ਜੀ ਕੇ ਖਜ਼ਾਨਿਆਂ ਵਾਸਤੇ ਖਜ਼ਾਨੇ ਭਰਪੂਰ ਕਰਨੇ, ਚੜ੍ਹਦੀਆਂ ਕਲਾ 'ਚ ਰੱਖਣਾ, ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣਾ, ਦੇਸਾਂ ਪਰਦੇਸਾਂ ਸਹਾਇਤਾ ਕਰਨੀ, ਆਈ ਬਲਾ ਕੋ ਦਫੇ ਕਰਨਾ ਪੀਰ ਪਾਤਸ਼ਾਹ ਮਹਾਰਾਜ। ਜਿਸ ਪ੍ਰੇਮ ਭਾਵਨਾ ਨਾਲ ਸਿਮਰਿਆ, ਫੇਰ ਬੁੜਿਓ ਬਜ਼ੁਰਗੋ ਮਹਾਰਾਜ, ਆਸਾਂ ਮੁਰਾਦਾਂ ਪੂਰੀਆਂ ਕਰਦੇ ਰਹਿਣਾ, ਲੋ ਲੰਗਰ ਤਪਦੇ ਰਹਿਣ, ਦੇਸਾਂ ਪਰਦੇਸਾਂ ਸਹਾਇਤਾ ਕਰਨੀ। ਬੋਲ ਸੱਚੇ ਦਰਬਾਰ ਕੀ।
ਇਹ ਦਰਬਾਰ ਹਾਂ।
ਆ ਜਾਓ।